ਹਾਂਜੀ ਸਟੂਡੈਂਟਸ, ਨਾਵਲਕਾਰਾਂ ਬਾਰੇ ਅਸੀਂ ਡਿਟੇਲਡ ਵੀਡੀਓ ਕੀਤੀ ਆ। ਅੱਜ ਅਸੀਂ ਪੰਜਾਬੀ ਕਹਾਣੀ ਤੇ ਨਿੱਕੀ ਕਹਾਣੀ ਬਾਰੇ ਡਿਟੇਲਡ ਵੀਡੀਓ ਕਰਨ ਜਾ ਰਹੇ ਹਾਂ। ਮੈਨੂੰ ਉਮੀਦ ਆ ਕਿ ਤੁਸੀਂ ਐਂਡ ਤੱਕ ਵੀਡੀਓ ਦੇਖੋਗੇ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਨੂੰ ਵੀਡੀਓ ਤੋਂ ਕਿੰਨੇ ਪਰਸੈਂਟ ਫਾਇਦਾ ਮਿਲਿਆ ਏ। ਜਿਹੜੀ ਪੰਜਾਬੀ ਕਹਾਣੀ ਆ ਜਾਂ ਪੰਜਾਬੀ ਨਿੱਕੀ ਕਹਾਣੀ ਆ, ਇਹ ਵੀ ਨਾਵਲ ਦੀ ਤਰ੍ਹਾਂ ਪੱਛਮੀ ਪ੍ਰਭਾਵਾਂ ਤੋਂ ਜਿਹੜੀ ਆ ਇਹ ਪ੍ਰਭਾਵਿਤ ਹੋਈ ਆ। ਇਸ ਦਾ ਨਿਕਾਸ ਵੀ ਪੱਛਮੀ ਪ੍ਰਭਾਵਾਂ ਅਧੀਨ ਹੋਇਆ। ਭਾਰਤ ਵਿੱਚ ਅਤੇ ਪੰਜਾਬ ਵਿੱਚ ਵੀ ਪੁਰਾਣੇ ਸਮਿਆਂ ਦੌਰਾਨ ਜੇ ਅਸੀਂ ਸੋਚੀਏ ਤਾਂ ਪੰਚਤੰਤਰ, ਲੋਕ ਕਥਾਵਾਂ, ਰਿਗਵੇਦ ਵਿਚਲੀਆਂ ਕਥਾਵਾਂ, ਕਥਾ ਸਾਹਿਤ ਸਾਗਰ ਤੇ ਲੋਕ ਕਥਾਵਾਂ ਤੇ ਬਾਤਾਂ ਦੀ ਹੋਂਦ ਬੇਸ਼ੱਕ ਮਿਲਦੀ ਸੀ, ਪਰ ਇਹ ਵੰਨਗੀਆਂ ਆਧੁਨਿਕ ਪੰਜਾਬੀ ਕਹਾਣੀ ਦਾ ਪ੍ਰੇਰਨਾ ਸਰੋਤ ਨਹੀਂ ਅਖਵਾ ਸਕਦੀਆਂ। ਪੰਜਾਬੀ ਦੀ ਨਿੱਕੀ ਕਹਾਣੀ ਉੱਪਰ ਪੱਛਮੀ ਪ੍ਰਭਾਵ ਵਧੇਰੇ ਸਿੱਧੇ ਤੌਰ 'ਤੇ ਨਹੀਂ, ਸਗੋਂ ਹਿੰਦੀ, ਬੰਗਾਲੀ ਤੇ ਉਰਦੂ ਕਹਾਣੀਆਂ ਰਾਹੀਂ ਪਿਆ ਹੈ। ਪਹਿਲੇ ਦੌਰ ਦੀ ਪੰਜਾਬੀ ਨਿੱਕੀ ਕਹਾਣੀ, ਇਹਦੀ ਗੱਲ ਕਰੀਏ ਜੇ ਅਸੀਂ, ਤਾਂ ਕਈ ਵਿਦਵਾਨ ਭਾਈ ਵੀਰ ਸਿੰਘ ਦੇ ਚਮਤਕਾਰਾਂ ਵਿਚਲੀਆਂ ਸਾਖੀਆਂ ਨੂੰ ਪੰਜਾਬੀ ਨਿੱਕੀ ਕਹਾਣੀ ਦਾ ਮੁੱਢਲਾ ਰੂਪ ਮੰਨਦੇ ਨੇ, ਪਰ ਅਸੀਂ ਇਸ ਵਿਚਾਰ ਨਾਲ ਸਹਿਮਤ ਨਹੀਂ। ਨਿੱਕੀ ਕਹਾਣੀ ਦਾ ਅਸਲ ਮੋਢੀ ਭਾਈ ਮੋਹਨ ਸਿੰਘ ਵੈਦ ਅਠਾਰਾਂ ਸੌ ਇਕਿਆਸੀ ਤੋਂ ਉੱਨੀ ਸੌ ਛੱਤੀ ਹੈ, ਜਿਸ ਨੇ ਹੀਰੇ ਦੀਆਂ ਕਣੀਆਂ ਤੇ ਰੰਗ ਬਰੰਗੇ ਫੁੱਲ ਕਹਾਣੀ ਸੰਗ੍ਰਹਿਾਂ ਵਿੱਚ ਮੌਲਿਕ ਤੇ ਅਨੁਵਾਦਿਤ ਕਹਾਣੀਆਂ ਪੇਸ਼ ਕੀਤੀਆਂ। ਕਿਸਮਤ ਦਾ ਚੱਕਰ ਸੰਗ੍ਰਹਿ ਵਿੱਚ ਭਾਰਤੀ ਸੋਮਿਆਂ ਦੀਆਂ ਕਹਾਣੀਆਂ ਦਿੱਤੀਆਂ। ਪੰਜਾਬੀ ਵਿੱਚ ਮੌਲਿਕ ਨਿੱਕੀ ਕਹਾਣੀ ਦਾ ਮੋਢੀ ਸਰਦਾਰ ਚਰਨ ਸਿੰਘ ਸ਼ਹੀਦ ਅਠਾਰਾਂ ਸੌ ਇਕਾਨਵੇਂ ਤੋਂ ਉੱਨੀ ਸੌ ਪੈਂਤੀ, ਕਰਤਾ ਹੱਸਦੇ ਹੰਝੂ ਤੇ ਸ਼ਹਿਦ ਦਾ ਟੋਕਰਾ। ਸ਼ਹਿ ਸ਼ਹੀਦ ਨੇ ਹਾਸ ਰਸ ਨੂੰ ਸਮਾਜ ਸੁਧਾਰ ਲਈ ਵਰਤਿਆ। ਗਿਆਨੀ ਹੀਰਾ ਸਿੰਘ ਦਰਦ ਨੇ ਆਪਣੇ ਰਸਾਲੇ ਫੁਲਵਾੜੀ ਰਾਹੀਂ ਪੰਜਾਬੀ ਕਹਾਣੀ ਦੇ ਵਿਕਾਸ ਵਿੱਚ ਸ਼ਲਾਘਾਯੋਗ ਹਿੱਸਾ ਪਾਇਆ। ਆਪਣੇ ਵਿਸ਼ੇ ਸਿੱਖ ਧਰਮ, ਮਾਰਕਸਵਾਦ ਤੇ ਸਮਕਾਲੀ ਗੁਲਾਮੀ ਆਦਿ ਵਿੱਚੋਂ ਚੁਣੇ। ਪਾਤਰ ਚਿੱਤਰਣ ਕਾਫੀ ਹੱਦ ਤੱਕ ਯਥਾਰਥਵਾਦੀ ਹੈ। ਪਹਿਲੇ ਦੌਰ ਵਿੱਚ ਗੁਰੂ ਗੁਰਮੁਖ ਸਿੰਘ ਮੁਸਾਫਿਰ ਨੇ ਰਾਜਸੀ ਤੇ ਆਜ਼ਾਦੀ ਦੀ ਜੱਦੋ-ਜਹਿਦ ਸੰਬੰਧੀ ਕਹਾਣੀਆਂ ਲਿਖੀਆਂ। ਡਾਕਟਰ ਸੁੰਦਰ ਸਿੰਘ ਨੇ ਕਹਾਣੀ ਸੰਗ੍ਰਹਿ ਅਗਨ ਚਿੰਗਾੜੇ ਵਿਚਲੀਆਂ ਕਹਾਣੀਆਂ ਨੇ ਕਹਾਣੀ ਨੇ ਕਾਣੀ ਆਰਥਿਕ ਵੰਡ ਉੱਪਰ ਕਰਾਰੀ ਚੋਟ ਮਾਰੀ।
ਜੋਸ਼ੂਆ ਫਜ਼ਲਦੀਨ ਨੇ ਅਦਬੀ ਅਫਸਾਨੇ, ਇਖਲਾਕੀ ਕਹਾਣੀਆਂ ਤੇ ਨਿੱਕੀਆਂ ਕਹਾਣੀਆਂ ਤਿੰਨ ਸੰਗ੍ਰਹਿਾਂ ਵਿੱਚ ਸੁਧਾਰਮਈ ਦ੍ਰਿਸ਼ਟੀ ਤੋਂ ਯਥਾਰਥਵਾਦੀ ਰੰਗਣ ਵਾਲੀਆਂ ਕਹਾਣੀਆਂ ਪੇਸ਼ ਕੀਤੀਆਂ। ਨਾਨਕ ਸਿੰਘ ਦੀ ਪਹਿਲੀ ਕਹਾਣੀ ਰੱਖੜੀ ਇਸੇ ਮੁੱਢਲੇ ਦੌਰ ਦੌਰਾਨ ਇੱਕ ਪੱਤਰਿਕਾ ਵਿੱਚ ਪ੍ਰਕਾਸ਼ਿਤ ਹੋਈ ਸੀ। ਇਸ ਪੜਾਅ ਤੇ ਉਸ ਦਾ ਇੱਕੋ ਇੱਕ ਕਹਾਣੀ ਸੰਗ੍ਰਹਿ ਹੰਝੂਆਂ ਦੇ ਹਾਰ ਉੱਨੀ ਸੌ ਚੌਂਤੀ ਵਿੱਚ ਵੀ ਛਪਿਆ ਸੀ। ਇਸ ਸੰਗ੍ਰਹਿ ਦੀਆਂ ਜ਼ਿਆਦਾਤਰ ਕਹਾਣੀਆਂ ਆਦਰਸ਼ਵਾਦੀ, ਉਪਭਾਵਕ ਤੇ ਸੁਧਾਰਵਾਦੀ ਸਨ। ਲਾਲ ਸਿੰਘ ਕਮਲਾ ਅਕਾਲੀ ਨੇ ਵੀ ਇਸੇ ਦੌਰ ਵਿੱਚ ਕਹਾਣੀ ਨੁਮਾ ਸਫ਼ਰ ਜਿਹੜਾ ਸੀਗਾ ਸਫ਼ਰਨਾਮਾ ਲਿਖਿਆ ਸੀ। ਮੁੱਢਲੇ ਦੌਰ ਦੇ ਹੋਰ ਕਹਾਣੀਕਾਰ ਸੀਗੇ ਜਿਹੜੇ ਗਿਆਨੀ ਗੁਰਦਿੱਤ ਸਿੰਘ, ਅਰਜਨ ਸਿੰਘ ਗੜਗੱਜ, ਬਲਵੰਤ ਸਿੰਘ, ਸੋਹਣ ਸਿੰਘ ਜੋਸ਼, ਬਲਵੰਤ ਸਿੰਘ ਚਤਰਥ, ਪ੍ਰੀਤਮ ਸਿੰਘ, ਫਤਿਹ ਸਿੰਘ, ਗੁਰ ਗੁਰਾਂਦਿੱਤਾ ਖੰਨਾ, ਅਭੈ ਸਿੰਘ ਆਦਿ ਦੀਆਂ ਜਸੂਸੀ, ਸੁਧਾਰਵਾਦੀ, ਦੇਸ਼ ਭਗਤੀ ਤੇ ਇਨਕਲਾਬੀ ਰੰਗਣ ਵਾਲੀਆਂ ਕਹਾਣੀਆਂ ਕਿਰਤੀ, ਪ੍ਰੀਤਮ, ਫੁਲਵਾੜੀ ਤੇ ਹੰਸ ਆਦਿ ਰਸਾਲਿਆਂ ਵਿੱਚ ਛਪਦੀਆਂ ਰਹਿੰਦੀਆਂ ਸਨ। ਮੁੱਢਲੇ ਪੜਾਅ ਵਿੱਚ ਕਹਾਣੀ, ਨਿੱਕੀ ਕਹਾਣੀ, ਲੋਕ ਕਹਾਣੀ, ਸਾਖੀਆਂ ਕਹਾਣੀ ਦਾ ਮਿਸ਼ਰਿਤ ਜਿਹਾ ਮਿਲਗੋਭਾ ਰੂਪ ਸੀ। ਉਸ ਦੌਰ ਜਾਂ ਪੜਾਅ ਦੀ ਕਹਾਣੀ ਵਿੱਚ ਮੱਧਕਾਲਿਕ ਕਥਾਨਕ ਰੂੜੀਆਂ ਦਾ ਆਧੁਨਿਕ ਰੂਪਾਂਤਰਣ ਮਿਲਦਾ ਹੈ। ਗੁਰਬਖਸ਼ ਸਿੰਘ ਪ੍ਰੀਤਲੜੀ ਅਠਾਰਾਂ ਸੌ ਪਚਾਨਵੇਂ ਤੋਂ ਉੱਨੀ ਸੌ ਸਤੱਤਰ ਨੇ ਪ੍ਰੀਤ ਸੰਕਲਪ ਦੀ ਤਰਜਮਾਨੀ ਕਰਨ ਵਾਲੀਆਂ ਕਹਾਣੀਆਂ ਰਾਹੀਂ ਪਿਆਰ ਕਬਜ਼ਾ ਨਹੀਂ ਪਹਿਚਾਣ ਹੈ ਦੇ ਸਿਧਾਂਤ ਨੂੰ ਘੜ ਕੇ ਅਨੋਖੇ ਤੇ ਇਕੱਲੇ ਉੱਨੀ ਸੌ ਚਾਲੀ ਵਿੱਚ, ਨਾਗਪ੍ਰੀਤ ਦਾ ਜਾਦੂ ਉੱਨੀ ਸੌ ਚਾਲੀ ਵਿੱਚ, ਅਸਮਾਨੀ ਮਹਾਨਦੀ ਉੱਨੀ ਸੌ ਚਾਲੀ, ਵੀਣਾ ਵਿਨੋਦ ਉੱਨੀ ਸੌ ਬਿਆਲੀ, ਭਾਬੀ ਮੈਨਾ ਉੱਨੀ ਸੌ ਛਿਆਲੀ, ਪ੍ਰੀਤ ਕਹਾਣੀਆਂ ਉੱਨੀ ਸੌ ਪੰਜਾਹ ਤੇ ਪ੍ਰੀਤਾਂ ਦੇ ਪਹਿਰੇਦਾਰ ਉੱਨੀ ਸੌ ਬਾਹਠ ਆਦਿ ਪ੍ਰਸਿੱਧ ਕਹਾਣੀ ਸੰਗ੍ਰਹਿ ਦਿੱਤੇ। ਨਾਨਕ ਸਿੰਘ ਅਠਾਰਾਂ ਸੌ ਸਤਾਨਵੇਂ ਤੋਂ ਉੱਨੀ ਸੌ ਇਕਹੱਤਰ ਨੇ ਨਾਵਲੀ ਗੁਣ ਲੱਛਣਾਂ ਦੀ ਪ੍ਰਧਾਨਤਾ ਵਾਲੀ ਕਹਾਣੀ ਲਿਖੀ। ਸੰਪਰਦਾਇਕ ਏਕਤਾ, ਛੂਤ ਛਾਤ ਦੀ ਸਮੱਸਿਆ, ਗਰੀਬ ਵਰਗ ਦੀ ਤਰਾਸਦਿਕ ਸਥਿਤੀ ਤੇ ਯਤੀਮ ਬੱਚਿਆਂ ਦੀ ਤਲਖ ਜ਼ਿੰਦਗੀ ਆਦਿ ਪ੍ਰਮੁੱਖ ਵਿਸ਼ੇ ਰਹੇ ਨੇ ਉਹਨਾਂ ਦੀ ਕਹਾਣੀ ਦੇ। ਕੁਝ ਪ੍ਰਸਿੱਧ ਕਹਾਣੀ ਸੰਗ੍ਰਹਿ ਨੇ ਸੱਧਰਾਂ ਦੇ ਹਾਰ ਉੱਨੀ ਸੌ ਛੱਤੀ, ਮਿੱਧੇ ਹੋਏ ਫੁੱਲ ਉੱਨੀ ਸੌ ਸੈਂਤੀ, ਠੰਡੀਆਂ ਛਾਵਾਂ ਉੱਨੀ ਸੌ ਚਾਲੀ, ਸੁਪਨਿਆਂ ਦੀ ਕਬਰ ਉੱਨੀ ਸੌ ਪੰਜਾਹ, ਤਾਸ਼ ਦੀ ਆਦਤ ਉੱਨੀ ਸੌ ਪਝੱਤਰ ਆਦਿ। ਡਾਕਟਰ ਮੋਹਨ ਸਿੰਘ ਦੀਵਾਨਾ ਅਠਾਰਾਂ ਸੌ ਨੜਿਨਵੇਂ ਤੋਂ ਉੱਨੀ ਸੌ ਚੁਰਾਸੀ ਨੇ ਵਿਅੰਗਾਤਮਕ ਕਹਾਣੀਆਂ ਲਿਖ ਕੇ ਸਧਾਰਨ ਮਨੁੱਖ ਦੀ ਸਧਾਰਨਤਾ ਨੂੰ ਉਭਾਰਦੀਆਂ ਕਹਾਣੀਆਂ ਵਾਲੇ ਸੰਗ੍ਰਹਿ ਦੇਵਿੰਦਰ ਬੱਤੀਸੀ ਉੱਨੀ ਸੌ ਪੰਜਾਹ ਵਿੱਚ, ਰੰਗ ਤਮਾਸ਼ੇ ਉੱਨੀ ਸੌ ਪੰਜਾਹ ਤੇ ਪਰਾਂਦੀ ਉੱਨੀ ਸੌ ਪਚਵੰਜਾ ਆਦਿ ਦਿੱਤੇ।
ਪ੍ਰਿੰਸੀਪਲ ਸੰਤ ਸਿੰਘ ਸੇਖੋਂ ਉੱਨੀ ਸੌ ਅੱਠ ਤੋਂ ਲੈ ਕੇ ਉੱਨੀ ਸੌ ਸਤਾਨਵੇਂ ਨੇ ਪੇਂਡੂ ਪਾਤਰਾਂ ਦੇ ਜ਼ਿਆਦਾਤਰ ਕਿਰਸਾਨੀ ਪਾਤਰਾਂ ਨੂੰ ਲੈ ਕੇ ਤੰਗੀਆਂ ਤੁਰਸ਼ੀਆਂ ਨਾਲ ਜੂਝਦੇ, ਮਿਹਨਤ ਕਰਦੇ, ਪਰ ਇਸ ਦੇ ਬਾਵਜੂਦ ਕਰਜ਼ੇ ਦੇ ਭਾਰ ਹੇਠ ਦਬੇ ਲੋਕਾਂ ਨੂੰ ਲੈ ਕੇ ਸਮਾਚਾਰ ਉੱਨੀ ਸੌ ਤਰਤਾਲੀ, ਕਾਮੇ ਤੇ ਯੋਧੇ ਉੱਨੀ ਸੌ ਅਠਤਾਲੀ, ਅੱਧੀ ਵਾਟ ਉੱਨੀ ਸੌ ਇਕਵੰਜਾ, ਤੀਜਾ ਪਹਿਰ ਉੱਨੀ ਸੌ ਪੰਜਾਹ ਤੇ ਸਿਆਣਪਾਂ ਉੱਨੀ ਸੌ ਇਕਿਆਸੀ ਆਦਿ ਪ੍ਰਮੁੱਖ ਕਹਾਣੀ ਸੰਗ੍ਰਹਿ ਦਿੱਤੇ। ਸੇਖੋਂ ਮਾਰਕਸ ਤੇ ਫਰਾਇਡ ਦੋਨਾਂ ਨੂੰ ਇੱਕੋ ਜਿਹਾ ਮਹੱਤਵ ਦਿੰਦਾ ਏ, ਪਰ ਉਸ ਦਾ ਵਰਣਨ ਅਸ਼ਲੀਲ ਰੂਪ ਨਹੀਂ ਧਾਰਦਾ। ਬੌਧਿਕ ਵਿਅੰਗ, ਯਥਾਰਥ, ਪ੍ਰਗਤੀਵਾਦ ਤੇ ਕਲਾਤਮਕਤਾ ਉਸ ਦੀਆਂ ਕਹਾਣੀਆਂ ਦੇ ਵਿਸ਼ੇਸ਼ ਗੁਣ ਹਨ। ਪ੍ਰਿੰਸੀਪਲ ਸੁਜਾਨ ਸਿੰਘ ਉੱਨੀ ਸੌ ਨੌ ਤੋਂ ਲੈ ਕੇ ਉੱਨੀ ਸੌ ਤਰਾਨਵੇਂ ਦੇ ਪ੍ਰਵੇਸ਼ ਨਾਲ ਪੰਜਾਬੀ ਕਹਾਣੀ ਦਾ ਪ੍ਰਗਤੀਵਾਦੀ ਚਰਿੱਤਰ ਪੂਰੀ ਤਰ੍ਹਾਂ ਉੱਭਰ ਕੇ ਸਾਹਮਣੇ ਆਇਆ। ਉਸਨੇ ਆਪਣੀਆਂ ਕਹਾਣੀਆਂ ਵਿੱਚ ਗਰੀਬਾਂ, ਮਜ਼ਦੂਰਾਂ, ਕਾਮਿਆਂ ਤੇ ਇਸਤਰੀਆਂ ਦੀਆਂ ਸਮੱਸਿਆਵਾਂ ਨੂੰ ਵਿਸ਼ੇਸ਼ ਤੌਰ ਤੇ ਉਭਾਰ ਕੇ ਕਹਾਣੀ ਸੰਗ੍ਰਹਿ ਸੁੱਖ ਦੁੱਖ ਉੱਨੀ ਸੌ ਇਕਤਾਲੀ ਵਿੱਚ, ਦੁੱਖ ਸੁੱਖ ਤੋਂ ਪਿੱਛੋਂ ਉੱਨੀ ਸੌ ਛਿਆਲੀ ਵਿੱਚ, ਸਭ ਰੰਗ ਉੱਨੀ ਸੌ ਇਕਵੰਜਾ, ਨਰਕਾਂ ਦੇ ਦੇਵਤੇ ਉੱਨੀ ਸੌ ਬਵੰਜਾ, ਨਵਾਂ ਰੰਗ ਉੱਨੀ ਸੌ ਪਚਵੰਜਾ, ਡੇਢ ਆਦਮੀ ਉੱਨੀ ਸੌ ਪਚਵੰਜਾ, ਸਵਾਲ ਜਵਾਬ ਉੱਨੀ ਸੌ ਬਾਹਠ, ਪੱਤਣ ਤੇ ਸਰਾਂ ਉੱਨੀ ਸੌ ਬਹੱਤਰ, ਸ਼ਹਿਰ ਤੇ ਗਰਾਂ ਉੱਨੀ ਸੌ ਪਚਾਸੀ ਆਦਿ ਪੇਸ਼ ਕੀਤੇ। ਸ਼ਹਿਰ ਤੇ ਗਰਾਂ ਲਈ ਉਸ ਨੂੰ ਉੱਨੀ ਸੌ ਸਤਾਸੀ ਦਾ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। ਅੱਗੇ ਗੱਲ ਕਰਾਂਗੇ ਅਸੀਂ ਕਰਤਾਰ ਸਿੰਘ ਦੁੱਗਲ ਉੱਨੀ ਸੌ ਸਤਾਰਾਂ ਤੋਂ ਦੋ ਹਜ਼ਾਰ ਬਾਰਾਂ ਨੇ ਪੰਜਾਬੀ ਵਿੱਚ ਸਭ ਤੋਂ ਵੱਧ ਕਹਾਣੀਆਂ ਦੀ ਰਚਨਾ ਕੀਤੀ। ਦੁੱਗਲ ਨਾਲ ਹੀ ਪੰਜਾਬੀ ਕਹਾਣੀ ਆਪਣੇ ਤੀਜੇ ਦੌਰ ਵਿੱਚ ਪ੍ਰਵੇਸ਼ ਕਰਦੀ ਹੈ। ਕਰਤਾਰ ਸਿੰਘ ਦੁੱਗਲ ਦੀ ਪੰਜਾਬੀ ਕਹਾਣੀ ਨੇ ਫਰਾਇਡ ਦੇ ਪ੍ਰਮੁੱਖ ਸੰਕਲਪਾਂ ਦਾ ਪ੍ਰਯੋਗ ਕੀਤਾ। ਉਸ ਦੀਆਂ ਕਹਾਣੀਆਂ ਵਿਚਲੇ ਸਮਾਜ ਆਰਥਿਕ ਸਰੋਕਾਰ ਮਨੋਵਿਗਿਆਨਕ ਧਰਾਤਲਾਂ ਦੇ ਹੇਠ ਛਿਪੇ ਰਹਿੰਦੇ ਹਨ। ਕਰਤਾਰ ਸਿੰਘ ਦੁੱਗਲ ਦੇ ਪ੍ਰਮੁੱਖ ਕਹਾਣੀ ਸੰਗ੍ਰਹਿ ਸਵੇਰ ਸਾਰ ਉੱਨੀ ਸੌ ਇਕਤਾਲੀ, ਪਿੱਪਲ ਪੱਤੀਆਂ ਉੱਨੀ ਸੌ ਬਿਆਲੀ, ਕੁੜੀ ਕਹਾਣੀ ਕਰਦੀ ਗਈ ਉੱਨੀ ਸੌ ਤਰਤਾਲੀ, ਡੰਗਰ ਉੱਨੀ ਸੌ ਛਿਆਲੀ, ਕੱਚਾ ਦੁੱਧ ਉੱਨੀ ਸੌ ਪੰਜਾਹ, ਅੱਗ ਖਾਣ ਵਾਲੇ ਉੱਨੀ ਸੌ ਅਠਤਾਲੀ, ਨਵਾਂ ਘਰ ਉੱਨੀ ਸੌ ਇਕਵੰਜਾ, ਫੁੱਲ ਤੋੜਨਾ ਮਨ੍ਹਾ ਹੈ ਉੱਨੀ ਸੌ ਚੁਰੰਜਾ, ਕਰਾਮਾਤ ਉੱਨੀ ਸੌ ਸਤਵੰਜਾ, ਇੱਕ ਛਿੱਟ ਚਾਨਣ ਦੀ ਉੱਨੀ ਸੌ ਤਰੇਹਠ, ਮਾਝਾ ਨਹੀਂ ਮੋਇਆ ਉੱਨੀ ਸੌ ਸੱਤਰ ਢੋਇਆ ਹੋਇਆ ਬੂਹਾ, ਉੱਨੀ ਸੌ ਚੁਹੱਤਰ ਤਰਕਾਲਾਂ ਵੇਲੇ, ਉੱਨੀ ਸੌ ਤਰਾਸੀ ਪੈਣਗੇ ਬੈਣ ਡੂੰਘੇ, ਉੱਨੀ ਸੌ ਤਰਾਨਵੇਂ ਭਾਬੀ ਜਾਨ, ਉੱਨੀ ਸੌ ਪਚਾਨਵੇਂ ਇੱਕ ਨਗਮੇ ਦੀ ਮੌਤ, ਉੱਨੀ ਸੌ ਉਣਹੱਤਰ ਮਿੱਟੀ ਮੁਸਲਮਾਨ ਕੀ, ਉੱਨੀ ਸੌ ਨੜਿਨਵੇਂ ਆਦਿ ਹਨ। ਦਵਿੰਦਰ ਸਤਿਆਰਥੀ ਉੱਨੀ ਸੌ ਅੱਠ ਤੋਂ ਲੈ ਕੇ ਦੋ ਹਜ਼ਾਰ ਤਿੰਨ ਤੱਕ ਕੁੰਗਪੋਸ਼ ਉੱਨੀ ਸੌ ਇਕਤਾਲੀ, ਤਿੰਨ ਬੂਹਿਆਂ ਵਾਲਾ ਘਰ ਉੱਨੀ ਸੌ ਇਕਾਹਠ, ਪੈਰਿਸ ਦਾ ਆਦਮੀ ਉੱਨੀ ਸੌ ਸੱਤਰ, ਸੋਨਾ ਗਾਚੀ ਉੱਨੀ ਸੌ ਪੰਜਾਹ, ਦੇਵਤਾ ਡਿੱਗ ਪਿਆ ਉੱਨੀ ਸੌ ਤਰਵੰਜਾ ਤੇ ਲੰਕਾ ਦੇਸ਼ ਹੈ ਕੋਲੰਬੋ ਉੱਨੀ ਸੌ ਇਕਾਨਵੇਂ। ਗੁਰਮੁਖ ਸਿੰਘ ਮੁਸਾਫਰ ਅਠਾਰਾਂ ਸੌ ਨੜਿਨਵੇਂ ਤੋਂ ਉੱਨੀ ਸੌ ਛਿਹੱਤਰ ਦੀਆਂ ਕਹਾਣੀਆਂ ਵਿੱਚ ਪੇਸ਼ ਹੋਇਆ ਯਥਾਰਥਵਾਦ ਲੇਖਕ ਦਾ ਹੱਡੀ ਹੱਡਾਇਆ ਯਥਾਰਥਵਾਦ ਹੈ। ਉਸਦੇ ਕਹਾਣੀ ਸੰਗ੍ਰਹਿ ਗੁਟਾਰ ਉੱਨੀ ਸੌ ਬਿਆਲੀ, ਸਸਤਾ ਤਮਾਸ਼ਾ ਉੱਨੀ ਸੌ ਪੰਤਾਲੀ, ਵੱਖਰੀ ਦੁਨੀਆ ਉੱਨੀ ਸੌ ਪੰਤਾਲੀ, ਅੱਲਾ ਵਾਲੇ ਉੱਨੀ ਸੌ ਬਾਹਠ, ਆਲ੍ਹਣੇ ਦੇ ਬੋਟ ਉੱਨੀ ਸੌ ਪਚਵੰਜਾ, ਸਭ ਅੱਛਾ ਉੱਨੀ ਸੌ ਚੁਰੰਜਾ ਆਦਿ ਹਨ। ਦੂਜੇ ਦੌਰ ਦੀਆਂ ਕਹਾਣੀਆਂ ਦੇ ਕੁਝ ਹੋਰ ਕਹਾਣੀਕਾਰ ਨੇ ਨੌਰੰਗ ਸਿੰਘ ਉੱਨੀ ਸੌ ਪੰਜ ਤੋਂ ਉੱਨੀ ਸੌ ਤਰੇਹਠ, ਬੋਝਲ ਪਿੰਡ ਉੱਨੀ ਸੌ ਚੁਤਾਲੀ ਵਿੱਚ ਲਿਖੀ ਗਈ, ਭੁੱਖੀਆਂ ਰੂਹਾਂ ਉੱਨੀ ਸੌ ਬਿਆਲੀ, ਮਿਰਜੇ ਦੀ ਰੂਹ ਉੱਨੀ ਸੌ ਛਪੰਜਾ, ਬੂਹਾ ਖੁੱਲ੍ਹ ਗਿਆ ਉੱਨੀ ਸੌ ਅਠਵੰਜਾ। ਇੱਥੇ ਗਲਤੀ ਲੱਗੀ ਹੋਈ ਹੈ, ਇੱਥੇ ਉੱਨੀ ਸੌ ਆਊਗਾ, ਉੱਨੀ ਸੌ ਅਠਵੰਜਾ। ਕਵੀ ਪ੍ਰੋਫੈਸਰ ਮੋਹਨ ਸਿੰਘ ਉੱਨੀ ਸੌ ਸੱਤ ਤੋਂ ਉੱਨੀ ਸੌ ਅਠੱਤਰ ਨੇ ਨਿੱਕੀ ਨਿੱਕੀ ਵਾਸ਼ਨਾ ਉੱਨੀ ਸੌ ਬਿਆਲੀ ਕਹਾਣੀ ਸੰਗ੍ਰਹਿ ਦਿੱਤਾ। ਨਾਟਕਕਾਰ ਹਰਚਰਨ ਸਿੰਘ ਉੱਨੀ ਸੌ ਚੌਦਾਂ ਦੋ ਹਜ਼ਾਰ ਪੰਜ ਦਾ ਕਹਾਣੀ ਸੰਗ੍ਰਹਿ ਸਿੱਪੀਆਂ ਕਾਫੀ ਪ੍ਰਸਿੱਧ ਸੀ। ਪ੍ਰੋਫੈਸਰ ਸੁਰਿੰਦਰ ਸਿੰਘ ਨਰੂਲਾ ਉੱਨੀ ਸੌ ਸਤਾਰਾਂ, ਜੰਜਾਲ ਉੱਨੀ ਸੌ ਬਾਹਠ ਵਿੱਚ, ਲੋਕ ਪਰਲੋਕ ਉੱਨੀ ਸੌ ਬਵੰਜਾ ਵਿੱਚ ਤੇ ਰੂਪ ਦੇ ਪਰਛਾਵੇਂ ਉੱਨੀ ਸੌ ਤਰਵੰਜਾ ਵਿੱਚ ਕਹਾਣੀਆਂ ਦਿੱਤੀਆਂ। ਡਾਕਟਰ ਗੁਰਚਰਨ ਸਿੰਘ ਉੱਨੀ ਸੌ ਸਤਾਰਾਂ ਤੋਂ ਦੋ ਹਜ਼ਾਰ ਵਣ ਤੇ ਕਰੀਰ ਉੱਨੀ ਸੌ ਅਠਤਾਲੀ ਵਿੱਚ, ਕੱਚੀਆਂ ਅੰਬੀਆਂ ਉੱਨੀ ਸੌ ਚੌਂਹਠ, ਦੁਨੀਆ ਤੋਂ ਬਾਹਰਲੀ ਗੱਲ ਉੱਨੀ ਸੌ ਬਾਹਠ ਤੇ ਗਊ ਦੇ ਜਾਏ ਉੱਨੀ ਸੌ ਤਰੇਹਠ ਫਰਾਈਡੀ ਰੁਚੀਆਂ ਵਾਲੀਆਂ ਕਹਾਣੀਆਂ ਦੇ ਸੰਗ੍ਰਹਿ ਦਿੱਤੇ। ਨਾਟਕਕਾਰ ਗੁਰਦਿਆਲ ਸਿੰਘ ਫੁੱਲ ਹੁਣ ਦੱਸੋ, ਲੀਰਾਂ, ਭਾਗਾਂ ਦੀ ਅੱਟੀ, ਮੇਲੇ ਆਈਆਂ ਤਿੰਨ ਜਣੀਆਂ ਆਦਿ ਕਹਾਣੀ ਸੰਗ੍ਰਹਿ ਦਿੱਤੇ। ਅੰਮ੍ਰਿਤਾ ਪ੍ਰੀਤਮ ਦੀ ਗੱਲ ਕਰੀਏ ਅਸੀਂ ਤਾਂ ਹੀਰੇ ਦੀ ਕਣੀ, ਲਟੀਆਂ ਦੀ ਛੋਕਰੀ, ਪੰਜ ਵਰ੍ਹੇ ਲੰਬੀ ਸੜਕ ਆਦਿ ਇਹਨਾਂ ਦੇ ਕਹਾਣੀ ਸੰਗ੍ਰਹਿ ਨੇ। ਸੰਤੋਖ ਸਿੰਘ ਧੀਰ, ਸਿੱਟਿਆਂ ਦੀ ਛਾਂ ਉੱਨੀ ਸੌ ਪੰਜਾਹ, ਸਵੇਰ ਹੋਣ ਤੱਕ ਉੱਨੀ ਸੌ ਪਚਵੰਜਾ, ਸਾਂਝੀ ਕੰਧ ਉੱਨੀ ਸੌ ਪੰਜਾਹ, ਸ਼ਰਾਬ ਦਾ ਗਲਾਸ ਉੱਨੀ ਸੌ ਸੱਤਰ, ਊਸ਼ਾ ਭੈਣ ਜੀ ਚੁੱਪ ਸਨ ਉੱਨੀ ਸੌ ਇਕਾਨਵੇਂ, ਪੱਖੀ ਉੱਨੀ ਸੌ ਇਕਾਨਵੇਂ ਆਦਿ ਕਹਾਣੀ ਸੰਗ੍ਰਹਿ ਸੀ ਇਹਨਾਂ ਦੇ। ਤੀਜੇ ਦੌਰ ਦੇ ਪੰਜਾਬੀ ਕਹਾਣੀਕਾਰਾਂ ਨੇ ਮਾਨਵਵਾਦੀ ਦ੍ਰਿਸ਼ਟੀਕੋਣ ਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ ਸੀ। ਪੇਂਡੂ ਤੇ ਸ਼ਹਿਰੀ ਜਨਜੀਵਨ ਦੇ ਨਾਲ ਅੰਤਰਰਾਸ਼ਟਰੀ ਸਮੱਸਿਆਵਾਂ ਵੀ ਕਹਾਣੀਆਂ ਦਾ ਵਿਸ਼ਾ ਬਣਨ ਲੱਗੀਆਂ।
ਕੁਲਵੰਤ ਸਿੰਘ ਵਿਰਕ ਉੱਨੀ ਸੌ ਇੱਕੀ ਤੋਂ ਉੱਨੀ ਸੌ ਸਤਾਸੀ ਨੇ ਪੰਜਾਬੀ ਨੂੰ ਮਨੋਰਥਵਾਦ ਤੇ ਇੱਛਿਤ ਯਥਾਰਥਵਾਦ ਤੋਂ ਮੁਕਤ ਕਰਕੇ ਨਵੀਂ ਲੀਹ ਦਿੱਤੀ। ਛਾਹ ਵੇਲਾ ਉੱਨੀ ਸੌ ਪੰਜਾਹ, ਧਰਤੀ ਤੇ ਆਕਾਸ਼ ਉੱਨੀ ਸੌ ਇਕਵੰਜਾ, ਤੂੜੀ ਦੀ ਪੰਡ ਉੱਨੀ ਸੌ ਚੁਰੰਜਾ, ਏਕਸ ਕੇ ਹਮ ਵਾਰਿਕ ਉੱਨੀ ਸੌ ਪਚਵੰਜਾ, ਦੁੱਧ ਦਾ ਛੱਪੜ ਉੱਨੀ ਸੌ ਸਤਵੰਜਾ, ਗੋਲਾਂ ਉੱਨੀ ਸੌ ਇਕਾਹਠ, ਨਵੇਂ ਲੋਕ ਉੱਨੀ ਸੌ ਸਤਾਹਠ ਆਦਿ ਵਿਰਕ ਦੇ ਪ੍ਰਮੁੱਖ ਕਹਾਣੀ ਸੰਗ੍ਰਹਿ ਹਨ। ਨਵਤੇਜ ਸਿੰਘ ਉੱਨੀ ਸੌ ਪੱਚੀ ਤੋਂ ਉੱਨੀ ਸੌ ਇਕਿਆਸੀ ਤੱਕ ਪੰਜਾਬੀ ਕਹਾਣੀ ਨੂੰ ਅੰਤਰਰਾਸ਼ਟਰੀ ਸਰੋਕਾਰ ਨਾਲ ਜੋੜਨ ਵਾਲਾ ਇੱਕ ਪ੍ਰਗਤੀਸ਼ਾਲੀ ਕਹਾਣੀਕਾਰ ਹੈ, ਜਿਹੜਾ ਮਨੁੱਖ ਦੀ ਸੁਤੰਤਰਤਾ ਨੂੰ ਦਬਾਉਣ ਵਾਲੇ ਹਰ ਕਾਰਕ ਦਾ ਭਰਵਾਂ ਵਿਰੋਧ ਕਰਦਾ ਹੈ। ਕਹਾਣੀ ਸੰਗ੍ਰਹਿ ਨੇ ਇਹਦੇ ਦੇਸ਼ ਵਾਪਸੀ ਉੱਨੀ ਸੌ ਪਚਵੰਜਾ, ਨਵੀਂ ਰੁੱਤ ਉੱਨੀ ਸੌ ਉਣਾਹਠ, ਬਾਸਮਤੀ ਦੀ ਮਹਿਕ ਉੱਨੀ ਸੌ ਸੱਠ, ਚਾਨਣ ਦੇ ਬੀਜ ਉੱਨੀ ਸੌ ਅਠਾਹਠ ਤੇ ਭਾਈਆ ਬਾਝ ਉੱਨੀ ਸੌ ਚੁਹੱਤਰ। ਰਾਮ ਸਰੂਪ ਅਣਖੀ ਦੀ ਗੱਲ ਕਰਦੇ ਹਾਂ ਅਸੀਂ, ਉੱਨੀ ਸੌ ਬੱਤੀ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਇਹਨਾਂ ਨੇ ਸਮਾਜਿਕ ਸੱਭਿਆਚਾਰਕ ਘਟਨਾਵਾਂ ਤੋਂ ਪ੍ਰੇਰਿਤ ਹੋ ਕੇ ਸੌ ਤੋਂ ਵੱਧ ਕਹਾਣੀਆਂ ਰਚੀਆਂ। ਉਸ ਦੇ ਪ੍ਰਸਿੱਧ ਕਹਾਣੀ ਸੰਗ੍ਰਹਿ ਖਾਰਾ ਦੁੱਧ ਉੱਨੀ ਸੌ ਪੈਂਹਠ, ਸੁੱਤਾ ਨਾਗ ਉੱਨੀ ਸੌ ਛਿਆਹਠ, ਕੱਚਾ ਧਾਗਾ ਉੱਨੀ ਸੌ ਸਤਾਹਠ, ਮਨੁੱਖ ਦੀ ਮੌਤ ਉੱਨੀ ਸੌ ਅਠਾਹਠ, ਟੀਸੀ ਦਾ ਬੇਰ ਉੱਨੀ ਸੌ ਸੱਤਰ, ਕੰਧ ਵਿੱਚ ਉੱਗਿਆ ਦਰੱਖਤ ਉੱਨੀ ਸੌ ਇਕਹੱਤਰ, ਕਮਾਈ ਉੱਨੀ ਸੌ ਪਝੱਤਰ, ਸਵਾਲ ਦਰ ਸਵਾਲ ਉੱਨੀ ਸੌ ਅੱਸੀ, ਕਦੋਂ ਫਿਰਨਗੇ ਦਿਨ ਉੱਨੀ ਸੌ ਪਚਾਸੀ, ਆਪਣੇ ਘੜੇ ਦਾ ਪਾਣੀ ਉੱਨੀ ਸੌ ਨੱਬੇ ਆਦਿ ਪ੍ਰਸਿੱਧ ਕਹਾਣੀ ਸੰਗ੍ਰਹਿ ਨੇ। ਅਣਖੀ ਮਾਲਵਾ ਖੇਤਰ ਦੇ ਪੇਂਡੂ ਸਮਾਜ ਤੇ ਨੌਕਰੀ ਪੇਸ਼ਾ ਮੱਧ ਵਰਗ ਦਾ ਕਹਾਣੀਕਾਰ ਹੈ। ਸੁਖਵੀਰ ਦੀ ਗੱਲ ਕਰਦੇ ਹਾਂ ਅਸੀਂ, ਮਹਾਨਗਰੀ ਜੀਵਨ ਸ਼ੈਲੀ ਵਿੱਚੋਂ ਪੈਦਾ ਹੋਣ ਵਾਲੇ ਦਬਾਵਾਂ ਦਾ ਪੇਸ਼ਕਾਰ ਹੈ। ਕਾਵਿਕ ਤੇ ਨਿੱਜੀ ਛੋਹਾਂ ਨਾਲ ਭਰਪੂਰ ਸ਼ੈਲੀ ਵਿੱਚ ਰਚੇ ਉਸਦੇ ਕਹਾਣੀ ਸੰਗ੍ਰਹਿ ਨੇ ਡੁੱਬਦਾ ਚੜ੍ਹਦਾ ਸੂਰਜ ਉੱਨੀ ਸੌ ਸਤਵੰਜਾ, ਮਿੱਟੀ ਦੇ ਮਨੁੱਖ ਉੱਨੀ ਸੌ ਤਿਹੱਤਰ, ਕੱਲੀਆਂ ਕਾਰੀਆਂ ਉੱਨੀ ਸੌ ਤਿਹੱਤਰ, ਬਾਰੀ ਵਿਚਲਾ ਸੂਰਜ ਉੱਨੀ ਸੌ ਪਝੱਤਰ ਤੇ ਲੋਰੀ ਉੱਨੀ ਸੌ ਅਠਾਸੀ। ਸੁਰਜੀਤ ਸਿੰਘ ਸੇਠੀ ਉੱਨੀ ਸੌ ਅਠਾਈ ਤੋਂ ਉੱਨੀ ਸੌ ਪਚਾਨਵੇਂ ਨੇ ਸੂਰਜ ਦੀ ਸੌਰੀ ਨੇ ਪੱਛਮ ਦੀ ਹੁਨਰੀ ਕਹਾਣੀ ਵਾਂਗ ਪੰਜਾਬੀ ਕਹਾਣੀ ਨੂੰ ਸੁਗਠਿਤ ਤੇ ਕਲਾਤਮਕ ਬਣਾਉਂਦਿਆਂ ਮਹੀਵਾਲ ਉੱਨੀ ਸੌ ਛਿਆਲੀ ਵਿੱਚ, ਕੌੜੇ ਘੁੱਟ ਉੱਨੀ ਸੌ ਪਚਵੰਜਾ, ਅੰਗਰੇਜ਼ ਅੰਗਰੇਜ਼ ਸਨ ਉੱਨੀ ਸੌ ਸਤਵੰਜਾ, ਸਲਾਮ ਉੱਨੀ ਸੌ ਬਾਹਠ ਤੇ ਡੂੰਘੇ ਪਾਣੀਆਂ ਦੇ ਹਾਣੀ ਉੱਨੀ ਸੌ ਪੈਂਹਠ, ਨੰਗੇ ਰੁੱਖ ਬਦਲਦੇ ਮੌਸਮ ਉੱਨੀ ਸੌ ਸੱਤਰ ਆਦਿ ਕਹਾਣੀ ਸੰਗ੍ਰਹਿ ਪੇਸ਼ ਕੀਤੇ। ਪ੍ਰੇਮ ਪ੍ਰਕਾਸ਼ ਉੱਨੀ ਸੌ ਬੱਤੀ ਮੁੱਢਲੇ ਦਿਨਾਂ ਵਿੱਚ ਨਕਸਲਬਾੜੀ ਲਹਿਰ ਤੋਂ ਪ੍ਰਭਾਵਿਤ ਸੀ, ਪਰ ਮਗਰੋਂ ਉਸਨੇ ਇਸਤਰੀ ਪੁਰਖ ਦੇ ਪ੍ਰੇਮ ਸੰਬੰਧਾਂ ਨੂੰ ਕਹਾਣੀਆਂ ਦਾ ਮੁੱਖ ਵਿਸ਼ਾ ਬਣਾਇਆ। ਕਚਕੜੇ ਉੱਨੀ ਸੌ ਛਿਆਹਠ, ਨਮਾਜ਼ੀ ਉੱਨੀ ਸੌ ਇਕਹੱਤਰ, ਮੁਕਤੀ ਉੱਨੀ ਸੌ ਅੱਸੀ, ਸ਼ਵੇਤਾਂਬਰ ਨੇ ਕਿਹਾ ਸੀ ਉੱਨੀ ਸੌ ਤਰਾਸੀ, ਪ੍ਰੇਮ ਕਹਾਣੀਆਂ ਉੱਨੀ ਸੌ ਪਚਾਸੀ, ਕੁਝ ਅਣਕਿਹਾ ਵੀ ਉੱਨੀ ਸੌ ਨੱਬੇ, ਗੰਢਾਂ ਦੋ ਹਜ਼ਾਰ ਤਿੰਨ ਆਦਿ ਉਸਦੇ ਪ੍ਰਮੁੱਖ ਕਹਾਣੀ ਸੰਗ੍ਰਹਿ ਸਨ।
ਡਾਕਟਰ ਦਲੀਪ ਕੌਰ ਟਿਵਾਣਾ ਦੇ ਕਹਾਣੀ ਸੰਗ੍ਰਹਿ ਸਾਧਨਾ ਉੱਨੀ ਸੌ ਬਵੰਜਾ, ਪ੍ਰਬਲ ਵਹਿਣ ਉੱਨੀ ਸੌ ਚੁਰੰਜਾ, ਤਰਾਟਾਂ ਉੱਨੀ ਸੌ ਛਪੰਜਾ, ਵੈਰਾਗੀ ਨੈਣ ਉੱਨੀ ਸੌ ਸਤਵੰਜਾ, ਤੂੰ ਭਰੀਂ ਹੁੰਗਾਰਾ ਉੱਨੀ ਸੌ ਇਕਾਹਠ, ਕਿਸੇ ਦੀ ਧੀ ਉੱਨੀ ਸੌ ਪੈਂਹਠ, ਯਾਤਰਾ ਉੱਨੀ ਸੌ ਪੈਂਹਠ, ਤੇਰਾ ਕਮਰਾ ਮੇਰਾ ਕਮਰਾ ਤੇ ਇੱਕ ਕੁੜੀ ਆਦਿ। ਅਜੀਤ ਕੌਰ ਬੇਬਾਕ ਲੇਖਿਕਾ ਏ। ਕਹਾਣੀ ਸੰਗ੍ਰਹਿ ਨੇ ਗੁਲਬਾਨੋ ਉੱਨੀ ਸੌ ਇਕਾਹਠ ਵਿੱਚ, ਮਹਿਕ ਦੀ ਮੌਤ ਉੱਨੀ ਸੌ ਛਿਆਹਠ, ਮੌਤ ਅਲੀ ਬਾਬੇ ਦੀ ਉੱਨੀ ਸੌ ਪਚਾਸੀ, ਫਾਲਤੂ ਔਰਤ ਉੱਨੀ ਸੌ ਚੁਹੱਤਰ ਤੇ ਨਾ ਮਾਰੋ ਉੱਨੀ ਸੌ ਨੱਬੇ। ਜਸਵੰਤ ਸਿੰਘ ਬਿਰਦੀ ਨਿਮਨ ਮੱਧ ਸ਼੍ਰੇਣੀ ਦਾ ਵ੍ਰਿਤਾਂਤਕਾਰ ਆ, ਜਿਹੜਾ ਉਸ ਸ਼੍ਰੇਣੀ ਦੀਆਂ ਆਰਥਿਕ ਥੁੜਾਂ ਤੇ ਭਾਵੁਕ ਲੋਕਾਂ ਦੇ ਪ੍ਰਮਾਣਿਕ ਵੇਰਵੇ ਪੇਸ਼ ਕਰਦਾ ਏ। ਪ੍ਰਮੁੱਖ ਕਹਾਣੀ ਸੰਗ੍ਰਹਿ ਨੇ ਇਹਦੇ ਖੁੱਲ੍ਹੇ ਆਕਾਸ਼ ਵਿੱਚ, ਪੀੜ ਪਰਾਈ, ਆਪਣੀ ਆਪਣੀ ਸੀਮਾ, ਗਮ ਦਾ ਸਾਕ, ਪਾਵਰ ਹਾਊਸ, ਨੁੱਕਰ ਵਾਲੀ ਗੜੀ ਗਲੀ, ਸੜਕਾਂ ਦਾ ਦਰਦ, ਖੂਨ ਦੇ ਹਸਤਾਖਰ, ਬਦਤਮੀਜ਼ ਲੋਕ ਤੇ ਖੁੱਲ੍ਹੀ ਹਵਾ ਆਦਿ। ਪ੍ਰੋਫੈਸਰ ਗੁਰਦਿਆਲ ਸਿੰਘ ਦੇ ਪ੍ਰਮੁੱਖ ਕਹਾਣੀ ਸੰਗ੍ਰਹਿ ਸੱਗੀ ਫੁੱਲ ਉੱਨੀ ਸੌ ਬਾਹਠ, ਚੰਨ ਦਾ ਬੂਟਾ ਉੱਨੀ ਸੌ ਚੌਂਹਠ, ਓਪਰਾ ਘਰ ਕੁੱਤਾ ਤੇ ਆਦਮੀ ਉੱਨੀ ਸੌ ਬਹੱਤਰ, ਮਸਤੀ ਬੋਤਾ ਉੱਨੀ ਸੌ ਛਿਹੱਤਰ, ਬੇਗਾਨਾ ਪਿੰਡ ਉੱਨੀ ਸੌ ਇਕਿਆਸੀ, ਰੁੱਖੇ ਮਿੱਸੇ ਬੰਦੇ ਉੱਨੀ ਸੌ ਬਿਆਸੀ ਆਦਿ। ਮੋਹਨ ਭੰਡਾਰੀ ਦੀ ਗੱਲ ਕਰੀਏ ਅਸੀਂ ਤਾਂ ਮੋਹਨ ਭੰਡਾਰੀ ਇੱਕ ਜਨਵਾਦੀ ਕਹਾਣੀਕਾਰ ਆ, ਜਿਸ ਨੇ ਪੰਜਾਬ ਦੇ ਅਣਗੌਲੇ ਤੇ ਪਛੜੇ ਵਰਗਾਂ ਦੇ ਲੋਕਾਂ ਨੂੰ ਕਹਾਣੀਆਂ ਵਿੱਚ ਪੇਸ਼ ਕੀਤਾ। ਤਿਲ ਚੌਲੀ ਉੱਨੀ ਸੌ ਤਰੇਹਠ, ਮਨੁੱਖ ਦੀ ਪੈੜ ਉੱਨੀ ਸੌ ਸਤਾਹਠ, ਕਾਠ ਦੀ ਲੱਤ ਉੱਨੀ ਸੌ ਉਣਾਸੀ, ਪਛਾਣ ਉੱਨੀ ਸੌ ਸਤਾਸੀ, ਮੂਨ ਦੀ ਅੱਖ ਉੱਨੀ ਸੌ ਪਚਾਨਵੇਂ ਆਦਿ ਉਸਦੇ ਪ੍ਰਮੁੱਖ ਕਹਾਣੀ ਸੰਗ੍ਰਹਿ ਨੇ। ਮੂਨ ਦੀ ਅੱਖ ਨੂੰ ਉੱਨੀ ਸੌ ਅਠਾਨਵੇਂ ਵਿੱਚ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ। ਵਰਿਆਮ ਸੰਧੂ ਉੱਨੀ ਸੌ ਪੰਤਾਲੀ ਨੇ ਥੁੜੇ ਟੁੱਟੇ ਕਿਸਾਨਾਂ ਦੀਆਂ ਆਰਥਿਕ ਤੇ ਭਾਵੁਕ ਸਮੱਸਿਆਵਾਂ ਦਾ ਵਰਣਨ ਕਰਕੇ ਪੰਜਾਬੀ ਕਹਾਣੀ ਨੂੰ ਇੱਕ ਨਵੀਂ ਪਛਾਣ ਦਿੱਤੀ। ਪ੍ਰਮੁੱਖ ਕਹਾਣੀ ਸੰਗ੍ਰਹਿ ਲੋਹੇ ਦੇ ਹੱਥ ਉੱਨੀ ਸੌ ਇਕਹੱਤਰ, ਅੰਗ ਸੰਗ ਉੱਨੀ ਸੌ ਉਣਾਸੀ, ਭੱਜੀਆਂ ਬਾਹੀਂ ਉੱਨੀ ਸੌ ਸਤਾਸੀ, ਚੌਥੀ ਕੂਟ ਉੱਨੀ ਸੌ ਅਠਾਨਵੇਂ, ਤਿਲ ਫੁੱਲ ਦੋ ਹਜ਼ਾਰ ਆਦਿ ਨੇ। ਚੌਥੀ ਕੂਟ ਨੂੰ ਦੋ ਹਜ਼ਾਰ ਈਸਵੀ ਵਿੱਚ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। ਅਤਰਜੀਤ ਮਾਸਖੋਰੇ ਉੱਨੀ ਸੌ ਤਿਹੱਤਰ, ਟੁੱਟਦੇ ਬਣਦੇ ਰਿਸ਼ਤੇ ਉੱਨੀ ਸੌ ਛਿਹੱਤਰ, ਅਦਨਾ ਇਨਸਾਨ ਉੱਨੀ ਸੌ ਛਿਆਸੀ, ਕਹਾਣੀ ਕੌਣ ਲਿਖੇਗਾ ਉੱਨੀ ਸੌ ਉਣਾਨਵੇਂ ਤੇ ਅੰਨ੍ਹੀ ਥੇਹ ਉੱਨੀ ਸੌ ਪਚਾਨਵੇਂ। ਲਾਲ ਸਿੰਘ ਮਾਰਖੋਰੇ ਉੱਨੀ ਸੌ ਤਰਾਸੀ, ਬਲੌਰ ਉੱਨੀ ਸੌ ਛਿਆਸੀ, ਧੁੱਪ ਛਾਂ ਉੱਨੀ ਸੌ ਨੱਬੇ, ਕਾਲੀ ਮਿੱਟੀ ਉੱਨੀ ਸੌ ਛਿਆਨਵੇਂ ਤੇ ਅੱਧੇ ਅਧੂਰੇ ਦੋ ਹਜ਼ਾਰ ਦੋ। ਪ੍ਰੇਮ ਗੋਰਖੀ ਮਿੱਟੀ ਰੰਗੇ ਲੋਕ ਉੱਨੀ ਸੌ ਛਿਹੱਤਰ, ਜੀਣ ਮਰਨ ਉੱਨੀ ਸੌ ਇਕਿਆਸੀ, ਅਰਜਨ ਸਫੈਦੀ ਵਾਲਾ ਉੱਨੀ ਸੌ ਬਾਨਵੇਂ ਤੇ ਧਰਤੀ ਪੁੱਤਰ ਦੋ ਹਜ਼ਾਰ ਦੋ।
ਕੁਝ ਹੋਰ ਪ੍ਰਤੀਨਿਧ ਕਹਾਣੀਕਾਰ: ਪਿਆਰਾ ਸਿੰਘ ਭੋਗਲ, ਸੁਖਵੰਤ ਕੌਰ ਮਾਨ, ਗੁਲਜ਼ਾਰ ਸਿੰਘ ਸੰਧੂ, ਦਵਿੰਦਰ, ਜਸਵੀਰ ਭੁੱਲਰ, ਕੇ ਐਲ ਗਰਗ, ਗੁਰਬਚਨ ਭੁੱਲਰ, ਜੋਗਿੰਦਰ ਸਿੰਘ ਨਿਰਾਲਾ, ਰਾਜਕੁਮਾਰ ਗਰਗ, ਅਮਰਜੀਤ ਸਿੰਘ, ਕਿਰਪਾਲ ਕਜ਼ਾਕ, ਗੁਰਮੇਲ ਮਡਾਹੜ, ਗੁਲਜ਼ਾਰ ਮੁਹੰਮਦ ਗੌਰੀਆ, ਦਲਬੀਰ ਚੇਤਨ, ਪ੍ਰੇਮ ਗੋਰਖੀ, ਅਤਰਜੀਤ, ਗੁਰਦੇਵ ਚੌਹਾਨ, ਭਗਵੰਤ ਰਸੂਲਪੁਰੀ, ਦੇਸ਼ਰਾਜ ਕਾਲੀ, ਡਾਕਟਰ ਜਸਵਿੰਦਰ ਸਿੰਘ, ਨਵਤੇਜ ਪੁਆਧੀ, ਬੰਚਿਤ ਕੌਰ, ਬਲਜੀਤ ਕੌਰ ਬੱਲੀ, ਬਲਵਿੰਦਰ ਕੌਰ ਬਰਾੜ, ਚੰਦਨ ਨੇਗੀ, ਸ਼ਰਨ ਮੱਕੜ, ਰਜਿੰਦਰ ਕੌਰ ਤੇ ਸਰਗੀ ਆਦਿ। ਪ੍ਰਵਾਸੀ ਜਿਹੜੇ ਕਹਾਣੀਕਾਰ ਨੇ, ਉਹਨਾਂ ਦੀ ਗੱਲ ਕਰੀਏ ਅਸੀਂ ਤਾਂ ਪ੍ਰੀਤਮ ਸਿੱਧੂ, ਸ਼ਿਵਚਰਨ ਸ਼ਿਵਚਰਨ ਗਿੱਲ, ਸਾਥੀ ਲੁਧਿਆਣਵੀ, ਗੁਰਨਾਮ ਗਿੱਲ, ਤਰਸੇਮ ਨੀਲਗਿਰੀ, ਜਰਨੈਲ ਸਿੰਘ, ਹਰਜੀਤ ਅਟਵਾਲ, ਰਘਵੀਰ ਢੰਡ, ਸਵਰਨ ਚੰਦਨ, ਦਰਸ਼ਨ ਸਿੰਘ ਧੀਰ, ਰਵਿੰਦਰ ਰਵੀ, ਵੀਨਾ ਵਰਮਾ, ਸਾਧੂ ਬਨਿੰਗ, ਅਮਨਪਾਲ ਸਾਰਾ, ਸ਼ਸ਼ੀ ਸਮੁੰਦਰਾ, ਪ੍ਰਵੇਸ਼ ਸੰਧੂ ਤੇ ਨਾਣੀ ਰੰਗੀ ਰਾਣੀ ਨਗਿੰਦਰ। ਜੇ ਅਸੀਂ ਪਾਕਿਸਤਾਨੀ ਕਹਾਣੀਕਾਰਾਂ ਦੀ ਗੱਲ ਕਰੀਏ ਤਾਂ ਪਾਕਿਸਤਾਨੀ ਕਹਾਣੀਕਾਰ ਨੇ ਜਿਹੜੇ, ਉਹਨਾਂ ਦੇ ਵਿੱਚ ਅਬਦੁਲ ਮਜੀਦ ਭੱਟੀ, ਅਫਜ਼ਲ ਅਹਿਸਨ ਰੰਧਾਵਾ, ਸਲੀਮ ਖਾਂ ਗੀਮੀ, ਮੁਸ਼ਤਾਕ ਬਾਸਤ, ਗੁਲਾਮ ਮੁਸਤਫਾ ਬਿਸਮਿਲ, ਮਜ਼ਹੂਰ ਉਲ ਇਸਲਾਮ, ਹਨੀਫ ਬਾਵਾ, ਕਮਲ ਮੁਸ਼ਤਾਕ, ਮੁਹੰਮਦ ਮਨਸ਼ਾ ਯਾਦ, ਇਜ਼ਰਾ ਅਸਗਰ, ਡੋਗਰ ਅਹਿਮਦ, ਅਨਵਰ ਅਲੀ, ਅਫਜ਼ਲ ਤੌਸੀਫ, ਅਮਨ ਮਲਿਕ ਤੇ ਜ਼ਬੀਲ ਅਹਿਮਦ ਆਦਿ ਨੇ। ਆਧੁਨਿਕ ਪੰਜਾਬੀ ਕਹਾਣੀ ਦੀਆਂ ਪ੍ਰਮੁੱਖ ਪ੍ਰਵਿਰਤੀਆਂ ਕੀ ਨੇ? ਭਾਰਤੀ ਸੰਦਰਭ ਵਿੱਚ ਪੰਜਾਬੀ ਨਿੱਕੀ ਕਹਾਣੀ ਦੀ ਉਮਰ ਬਹੁਤ ਥੋੜ੍ਹੀ ਹੈ, ਫਿਰ ਵੀ ਕਵਿਤਾ ਤੋਂ ਬਾਅਦ ਨਿੱਕੀ ਕਹਾਣੀ ਸਾਡੇ ਸਾਹਿਤ ਦਾ ਸਭ ਤੋਂ ਪ੍ਰਫੁੱਲਤ ਰੂਪ ਬਣ ਗਈ ਹੈ। ਪੰਜਾਬੀ ਕਹਾਣੀ ਦੇ ਵਿਕਾਸ ਦੀਆਂ ਪ੍ਰਵਿਰਤੀਆਂ ਨੇ ਧਾਰਮਿਕ ਤੇ ਆਦਰਸ਼ਵਾਦੀ ਪ੍ਰਵਿਰਤੀ, ਆਦਰਸ਼ਵਾਦੀ ਯਥਾਰਥਵਾਦੀ ਪ੍ਰਵਿਰਤੀ, ਰਾਜਨੀਤਿਕ ਪ੍ਰਵਿਰਤੀ, ਰੋਮਾਂਸਵਾਦੀ ਪ੍ਰਵਿਰਤੀ, ਦੇਸ਼ ਵੰਡ ਨਾਲ ਸੰਬੰਧਿਤ ਪ੍ਰਵਿਰਤੀ, ਯਥਾਰਥਵਾਦੀ ਪ੍ਰਵਿਰਤੀ, ਪ੍ਰਗਤੀਵਾਦੀ ਪ੍ਰਵਿਰਤੀ, ਮਨੋਵਿਗਿਆਨਕ ਪ੍ਰਵਿਰਤੀ, ਵਸਤੂਵਾਦੀ ਤੇ ਵਸਤੂਮੁਖੀ ਤੇ ਯਥਾਰਥਵਾਦੀ ਪ੍ਰਤੀਕਾਤਮਕ ਪ੍ਰਵਿਰਤੀ, ਪੰਜਾਬ ਦੇ ਦੁਖਾਂਤ ਕਾਲ ਸੰਬੰਧਿਤ ਪ੍ਰਵਿਰਤੀ, ਨਾਰੀ ਸੰਵੇਦਨਾ, ਦਲਿਤ ਸਰੋਕਾਰ, ਪ੍ਰਵਾਸੀ ਪ੍ਰਵਿਰਤੀ, ਵਿਸ਼ਵੀਕਰਨ ਤੇ ਉੱਤਰ ਯਥਾਰਥਵਾਦੀ ਕਹਾਣੀ ਦੀ ਪ੍ਰਵਿਰਤੀ। ਅੱਜ ਪੰਜਾਬੀ ਕਹਾਣੀ ਵਿੱਚ ਹਰ ਪਾਸੇ ਮੱਧ ਵਰਗੀ ਚੇਤਨਾ ਦਾ ਹੀ ਬੋਲਬਾਲਾ ਏ।
ਅਸੀਂ ਅੱਜ ਪੰਜਾਬੀ ਕਹਾਣੀ ਬਾਰੇ ਡਿਟੇਲ ਨਾਲ ਜਾਣਿਆ ਏ। ਮੈਨੂੰ ਨਹੀਂ ਲੱਗਦਾ ਕਿ ਕਿਤੋਂ ਵੀ ਤੁਹਾਨੂੰ ਇੱਕ ਕਲਾਸ ਦੇ ਵਿੱਚ ਇੰਨਾ ਜਿਹੜਾ ਪੰਜਾਬੀ ਕਹਾਣੀ ਦਾ ਫੁੱਲ ਫਲੈਜਡ ਟੋਪਿਕ ਆ ਜਿਹੜਾ ਮਿਲ ਸਕਦਾ ਏ। ਇਸ ਲਈ ਵੀਡੀਓ ਨੂੰ ਲਾਈਕ ਕਰੋ, ਤੁਹਾਡੇ ਲਈ ਜਿਹੜਾ ਐਫਰਟਸ ਕੀਤੇ ਜਾ ਰਹੇ ਨੇ, ਸ਼ੇਅਰ ਕਰੋ ਵੱਧ ਤੋਂ ਵੱਧ ਅਤੇ ਆਪਣੇ ਨੋਟਸ ਬਣਾਓ। ਜਿਹੜਾ ਵੀ ਤੁਹਾਨੂੰ ਲੱਗਦਾ ਕਿ ਸਾਨੂੰ ਨੋਟ ਕਰਨੀਆਂ ਚਾਹੀਦੀਆਂ ਨੇ ਗੱਲਾਂ, ਉਹਨਾਂ ਨੂੰ ਨੋਟ ਕਰੋ ਤਾਂ ਕਿ ਤੁਸੀਂ ਜਿਹੜਾ ਇਹ ਚੀਜ਼ਾਂ ਭੁੱਲ ਨਾ ਸਕੋ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਆਪਣੇ ਕੰਪੀਟੀਸ਼ਨ ਨੂੰ ਕਲੀਅਰ ਕਰ ਸਕੋ। Okay, thanks.